ਹਾਂਜੀ,
ਕੀ ਨਾਮ ਹੈ ਤੁਹਾਡਾ? ਕਿਹੜਾ?
ਮੇਰਾ ਨਾਮ ਦਲਜੀਤ ਸਿੰਘ ਆ ਜੀ, ਪਿੰਡ ਬਹਿਲੋਲਪੁਰ।
ਕੀ ਘਟਨਾ ਹੋਈ ਹੈ ਜੀ?
ਘਟਨਾ ਹੈ ਜੀ ਵੀ ਰੇਟ ਦਸ ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਡੇ ਤੋਂ ਕਬਜ਼ੇ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ।
ਨਹੀਂ, ਅੱਜ ਜੋ ਅ, ਜਿਹੜੀ ਟੀਮ ਕਬਜ਼ਾ ਲੈਣੀ ਹੈ,
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ, ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਇਹ।
ਕੀ ਮਾਂ
ਸਰਕਾਰ ਵੱਲੋਂ?
ਸਰਕਾਰ ਵੱਲੋਂ ਜੀ ਹੁਣ ਪ੍ਰਸ਼ਾਸਨ ਭੇਜਿਆ ਉਹਨਾਂ ਨੇ, ਸਰਕਾਰ ਨੇ, ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ। ਸਾਨੂੰ ਮੰਨ ਲਾ ਕਬਜ਼ਾ ਨਹੀਂ ਮਨਜ਼ੂਰ ਹੈਗਾ ਜੀ ਇਹ।
ਤੁਹਾਨੂੰ ਹੁਣ ਤੱਕ ਇਹਦੀ ਕੋਈ ਰਕਮ ਨਹੀਂ ਆਈ?
ਨਹੀਂ ਆਈ ਸਾਨੂੰ, ਸੱਚ ਕੋਈ ਅਸੀਂ ਖਾਤਾ ਨਹੀਂ ਦਿੱਤਾ ਜੀ, ਕੁਛ ਨਹੀਂ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ।
ਨਹੀਂ, ਇਦਾਂ ਕਿੱਦਾਂ ਹੋ ਸਕਦਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ?
ਬਿਲਕੁਲ ਜੀ, ਤੁਹਾਡੇ ਸਾਹਮਣੇ ਧੱਕਾ ਵਾਂਗ ਤੁਹਾਡੇ ਸਾਹਮਣੇ ਸਾਨੂੰ ਧੱਕੇ ਕਰਦੇ ਸਾਡੇ ਨਾਲ।
ਸਾਹਮਣੇ ਹੋ ਰਿਹਾ,
ਹਾਲੇ ਕਿਸੇ ਨੇ ਕੋਈ ਪੈਸਾ ਦਿੱਤਾ ਹੀ ਨਹੀਂ ਇਹਨਾਂ ਨੇ।
ਸਾਨੂੰ ਅਸੀਂ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜੀਤ ਸਿੰਘ ਆ ਜੀ ਮੇਰਾ ਨਾਮ, ਪਿੰਡ ਨਗਰ ਬਲੋਲਪੁਰ ਆ ਜੀ।
ਸੁਖਜੀਤ ਜੀ, ਕੀ ਘਟਨਾ ਹੋਈ ਹੈ? ਇੱਥੇ ਹਾਈਵੇ ਬਣ ਰਿਹਾ, ਕਿਹੜਾ ਹਾਈਵੇ ਹੈ ਇਹ?
ਸਰ, ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ। ਸਾਨੂੰ ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਠੀਕ ਆ ਜੀ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ। ਇਹਨਾਂ ਨੂੰ ਸਾਈਡ ਦੇ ਨਾ ਸਾਨੂੰ ਇਹਨਾਂ ਨੇ ਅੱਜ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ। ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਨਾ ਮਤਲਬ ਦਫ਼ਤਰ ਜਾਂਦੇ ਹਾਂ, ਐਸਡੀਐਮ ਦਫ਼ਤਰ ਜਾਂਦੇ ਹਾਂ, ਉਹ ਕਹਿੰਦੇ ਲੁਧਿਆਣੇ ਜਾਓ, ਤੁਹਾਨੂੰ ਉੱਥੋਂ ਲੈਟਰ ਸ- ਕਾਗਜ਼ ਮਿਲਣਗੇ। ਉਹ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਸਮਰਾਲੇ ਜਾਓ, ਉੱਥੇ ਮਿਲਣਗੇ। ਅਵਾਰਡ ਦੀਆਂ ਕਾਪੀਆਂ ਨਾ ਕੋਈ ਵਾਸਤਾ। ਸਾਡੀਆਂ ਜ਼ਮੀਨਾਂ ਦੋ ਫਾੜ ਹੋ ਗਈਆਂ। ਉਹ ਕਹਿੰਦੇ ਜਿਹੜੀ ਬਾਕੀ ਬਚ ਗਈ, ਨਾ ਅਸੀਂ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ, ਪਾਣੀ ਦਾ ਪ੍ਰਬੰਧ, ਨਾ ਕੁਝ ਹੋਰ ਜੀ। ਧੱਕੇ ਨਾਲ ਕੋਈ ਨਾ ਰਸਤਾ ਆ ਜੀ ਕੋਈ।
ਇੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕਿੱਲੇ ਦਾ ਰੇਟ ਆ ਚੱਲ ਰਿਹਾ?
ਸਰ, ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੀਏ ਤਾਂ ਪੰਜਾਹ ਪੰਜਾਹ ਲੱਖ ਰੁਪਏ ਚੱਲਦਾ ਜੀ। ਸਰ, ਇਹ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ ਚਾਲੀ ਕੁ ਲੱਖ ਰੁਪਏ ਮਿਲਦਾ ਜੀ ਟੋਟਲ।
ਜਦ ਕਿ ਜ਼ਮੀਨਾਂ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਤੋਂ ਉੱਪਰ ਦੀਆਂ ਜ਼ਮੀਨਾਂ ਨੇ ਜੀ, ਰੋਡ ਦੇ ਨਾਲ ਤਾਂ ਹੋਰ ਵੀ ਰੇਟ
ਆਪਾਂ ਜਿੱਥੇ ਖੜੇ ਆ, ਇਹ ਜ਼ਮੀਨ ਦਾ ਕੀ ਰੇਟ ਆ ਭਾਜੀ?
ਇੱਥੋਂ ਪੰਜਾਹ ਤੋਂ ਸੱਠ ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ। ਵੈਸੇ
ਨਹੀਂ, ਇੱਕ ਗੱਲ ਫਾਈਨਲ ਕਰੋ ਵੀ ਅੱਜ ਇਹ ਅਮਲਾ ਫੈਲਾ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ, ਸਾਨੂੰ ਕੋਈ ਪਤਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ। ਇਹਦਾ ਧੱਕੇ ਨਾਲ ਆ ਕੇ ਬਸ।
ਕੋਈ ਅਦਾਲਤ ਕੋਈ ਅਦਾਲਤ ਵੱਲੋਂ ਕੋਈ ਕੇਸ ਚੱਲਦਾ ਹੋਵੇ?
ਸਰ, ਅਸੀਂ ਅਦਾਲਤ ਵੱਲੋਂ ਕੇਸ ਲਾਇਆ ਹੋਇਆ ਜੀ, ਅਸੀਂ ਕੇਸ ਲਾਇਆ ਹੋਇਆ, ਹਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ। ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ, ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦੇਵਾਂਗੇ ਉਸ, ਜਾਂ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦਊਗਾ ਜੀ।
ਅੱਜ ਸਿੱਧਾ ਹੀ ਆ ਗਏ ਇਹਨਾਂ ਨੂੰ?
ਅੱਜ ਸਿੱਧਾ ਹੀ ਆ ਕੇ ਸਾਡੇ ਸਰ ਕਬਜ਼ੇ ਲਾਉਣ ਲੱਗੇ। ਫਸਲਾਂ ਬੀਜੀਆਂ ਹੋਈਆਂ ਸਰ, ਖਰਚਾ ਕਰਿਆ ਹੋਇਆ, ਕਿੱਥੋਂ ਜ਼ਿਮੀਂਦਾਰ ਬਾਜੂਗਾ ਜੀ? ਪੰਜਾਬ ਸਰਕਾਰ ਦਾ ਵੀ ਇੱਥੇ ਅਸੀਂ ਲੈ ਮਤਲਬ ਐਮ ਐਲ ਏ ਸਾਹਿਬ ਤੱਕ ਹੁਣ ਤੱਕ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੁੱਕੇ ਹਾਂ ਲਿਖ ਲਿਖ ਕੇ ਜੀ, ਤੇ ਉਹਨਾਂ ਨੇ ਵੀ ਕੋਈ ਜ਼ਿਮੀਂਦਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਹਾਂ, ਉਹਨਾਂ ਵੱਲੋਂ ਵੀ ਕੋਈ ਐਮ ਐਲ ਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ, ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ ਜੀ। ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਰ ਸਾਨੂੰ ਧਰਨੇ ਲਾਉਂਦਿਆਂ ਨੂੰ, ਕੋਈ ਕੋਈ ਨਹੀਂ ਪੁੱਛਦਾ ਜੀ ਸਰ। ਬਸ ਧੱਕਾ ਮੁੱਕੀ ਚੱਲਦੀ ਆ ਜੀ, ਅੰਨਾ ਪੀ ਜਾਂਦਾ, ਕੁੱਤੇ ਚੱਟੀ ਜਾਂਦੇ ਨੇ ਜੀ ਬਸ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਸੂਰਤ ਸਿੰਘ ਆ ਜੀ,
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਬਹਿਲੋਲਪੁਰ ਆ ਜੀ।
ਇਹ ਜਿਹੜਾ ਹਾਈਵੇ ਨਿਕਲ ਰਿਹਾ, ਇਹਦਾ ਕੀ ਮਾਮਲਾ? ਤੁਹਾਡੀ ਜ਼ਮੀਨ ਕਿੰਨੀ ਹੈਗੀ ਹੈ?
ਮਾਮਲਾ ਕੀ ਹੈ, ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਆ ਸਾਨੂੰ। ਨੰਬਰ ਦੋ ਜੀ, ਸਾਡੀਆਂ ਜ਼ਮੀਨਾਂ ਧੱਕੇ ਨਾਲ ਵਾਹ ਲਈਆਂ ਇਹਨਾਂ ਨੇ, ਪੈਸਾ ਹਾਲੇ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਨਹੀਂ, ਜੇ ਆਪਾਂ ਗੱਲ ਕਰੀਏ ਤੁਹਾਡਾ ਕਿ- ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਇਹ ਫਾਈਲਾਂ ਦਿੱਤੀਆਂ ਹੋਈਆਂ ਇਹਨਾਂ ਨੂੰ?
ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ ਅੱਠਵੇਂ ਮਹੀਨੇ ਤੋਂ ਅਸੀਂ। ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸਮਰਾਲੇ ਭੇਜ ਦਿੱਤਾ ਐਸ ਡੀ ਐਮ ਦੇ। ਐਸ ਡੀ ਐਮ ਦੇ ਅਸੀਂ ਜਾਂਦੇ ਰਹੇ ਹਾਂ ਦੋ ਤਿੰਨ ਦਿਨ, ਹੁਣ ਅਸੀਂ ਫਾਈਲਾਂ ਬਣਾ ਕੇ ਫਿਰ ਦੇ ਦਿੱਤੀਆਂ ਇਹਨਾਂ ਨੂੰ। ਹਾਲੇ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਸਾਨੂੰ ਪੈਸਾ ਨਹੀਂ ਮਿਲਿਆ, ਜ਼ਮੀਨਾਂ ਵਾਹ ਚੁੱਕੇ।
ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ?
ਹਾਂਜੀ,
ਨਹੀਂ, ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ, ਕੀ ਆਸ਼ਵਾਸਨ ਦਿੱਤਾ?
ਹੁਣ ਐਸ ਡੀ ਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਦਵਾ ਦਾਂਗੇ ਤੁਹਾਨੂੰ। ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ, ਇਹਨਾਂ ਦੀ ਮਰਜ਼ੀ ਆ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਹੈ?
ਨਾਮਾ
ਰਮਨਦੀਪ ਸਿੰਘ, ਸਰਪੰਚ ਪਿੰਡ ਬਹਿਲੋਲਪੁਰ ਜੀ।
ਅਹ ਸਰਪੰਚ ਸਾਹਿਬ, ਕੀ ਵੀ ਮਾ- ਮਾਮਲਾ ਵਾ ਜਿਹੜਾ ਇਹ ਸੜਕ ਕਿਹੜਾ ਰੋਡ ਆ ਜਿਹੜਾ ਬਣ ਰਿਹਾ ਸੀਗਾ?
ਮਾਮਲਾ ਕੀ ਹੈਗਾ ਜੀ ਜਿਹੜਾ ਅੱਜ
ਇਹ ਦੇਖੋ, ਸੁਣਨ 'ਚ ਤਾਂ ਖੱਟੜਾ ਹਾਈਵੇ ਆਇਆ, ਹੁਣ ਅੱਗੇ ਤਾਂ ਪੱਕਾ ਤਾਂ ਪਤਾ ਹੈ ਨਹੀਂਗਾ। ਰੋਡ ਸਾਡੇ ਪਿੰਡ ਦੇ ਵਿੱਚੋਂ ਨਵਾਂ ਨਿਕਲਿਆ ਇਹ। ਕਈ ਜ਼ਿਮੀਂਦਾਰਾਂ ਨੂੰ ਜੋ ਰੇਟ ਆ ਉਹ ਪ੍ਰੋਪਰ ਰੇਟ ਨਹੀਂ ਮਿਲ ਰਿਹਾ, ਉਹਨਾਂ ਦਾ ਜੋ ਆਮ ਰੇਟ ਚੱਲਦਾ ਉਹਦੇ ਨਾਲੋਂ ਵੀ ਰੇਟ ਘੱਟ ਮਿਲ ਰਿਹਾ। ਉਹਨਾਂ ਦਾ ਇਹੀ ਇਤਰਾਜ਼ ਆ ਵੀ ਸਾਨੂੰ ਰੇਟ ਸਹੀ ਦਿੱਤਾ ਜਾਵੇ, ਰੇਟ ਦੇ ਕੇ ਸਾਡੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਣ। ਸਾਡੇ ਵੱਲੋਂ ਚਾਹੇ ਅੱਜ ਰਿਕੁਆਇਰ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰਪੰਚ ਸਾਹਿਬ, ਗੱਲ ਕਰੀਏ ਤਾਂ ਇਸ ਏਰੀਏ 'ਚ ਰੇਟ ਕੀ ਚੱਲਦਾ ਵਾ ਜਿਹੜਾ ਜ਼ਮੀਨ ਦਾ ਆਪਾਂ ਕਿੱਲੇ ਪਰ ਕਿੱਲੇ ਦੇ ਹਿਸਾਬ?
ਦੇਖੋ ਜੀ, ਕਮ ਸੇ ਕਮ ਵੀ ਕਿਸਾਨ ਕਿਸਾਨ ਨੂੰ ਮੇਰੇ ਹਿਸਾਬ ਨਾਲ ਸੱਤਰ ਅੱਸੀ ਲੱਖ ਰੁਪਈਆ ਕਿੱਲੇ ਦਾ ਮਿਲਣਾ ਚਾਹੀਦਾ, ਕਿਉਂਕਿ ਅੱਜ ਕਿਸਾਨ ਵਸਿਆ ਹੋਇਆ ਆਪਣਾ ਪ੍ਰੋਪਰ ਆਪਣਾ ਕੰਮ ਉਹਦਾ ਚੱਲ ਰਿਹਾ। ਉਹ ਇੱਕ ਜਗ੍ਹਾ ਤੋਂ ਬੰਦੇ ਨੇ ਉੱਜੜ ਕੇ ਦੂਸਰੀ ਜਗ੍ਹਾ ਜਾਣਾ, ਤੇ ਤੁਸੀਂ ਆਪ ਸਮਝਦਾਰ ਹੋ ਵੀ ਉਹਦਾ ਕਿੰਨਾ, ਜੇ ਉੱਥੋਂ ਦਸ ਪੰਦਰਾਂ ਲੱਖ ਰੁਪਈਆ ਘੱਟ ਵੀ ਮਿਲਦਾ ਕਿੱਲਾ, ਪਰ ਉਹ ਸਿਸਟਮ ਤਾਂ ਕਿਹੜਾ ਹਿੱਲ ਗਿਆ ਨਾ ਸਾਰਾ ਹੀ ਕਿਸੇ ਦੀ।
ਜਿਹੜਾ ਪ੍ਰਸ਼ਾਸਨ ਜਿਹੜਾ ਕਰ ਰਿਹਾ ਅੱਜ, ਇਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ?
ਦੇਖੋ ਚਲੋ ਪ੍ਰਸ਼ਾਸਨ ਦੀਆਂ ਵੀ ਕਈ ਮਜਬੂਰੀਆਂ ਹੁੰਦੀਆਂ ਨੇ, ਪਰ ਜਦੋਂ ਨਹੀਂ ਪੈਸੇ ਪਏ ਹੈਗੇ ਉਹਨਾਂ ਨਾਲ ਤਾਂ ਧੱਕਾ ਹੀ ਆ ਜੀ।
ਉਹਨਾਂ ਨਾਲ ਤਾਂ ਧੱਕਾ ਹੀ ਆ।
ਹੁਣ ਕੀ ਪਿੰਡ ਵੱਲੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਤਾਂ ਕਰਦੇ ਹਾਂ ਵੀ ਜੋ ਜ਼ਮੀਨ ਦਾ ਰੇਟ ਆ ਉਹ ਵਧਾਇਆ ਜਾਵੇ, ਰੇਟ ਰੇਟ ਵਧਾ ਕੇ ਜੋ ਕਿਸਾਨ ਦੇ ਪੈਸੇ ਨੇ ਉਹ ਅਕਾਊਂਟ ਦੇ ਵਿੱਚ ਪਾਏ ਜਾਣ।
ਨਹੀਂ, ਇੱਥੇ ਕੁਝ ਕਿਸਾਨਾਂ ਦਾ ਇਹ ਵੀ ਕਹਿਣਾ ਵੀ ਸਾਡੇ ਨੂੰ ਤਾਂ ਕੋਈ ਨੋਟਿਸ ਨਹੀਂ, ਸਾਡੇ ਨੂੰ ਕੋਈ ਪੈਸੇ ਨਹੀਂ ਦਿੱਤੇ, ਸਾਡੀਆਂ ਜ਼ਮੀਨਾਂ ਵਾਹੀਆਂ ਜਾ ਰਹੀਆਂ।
ਉਹ ਫਿਰ ਉਹੀ ਗੱਲ ਆ ਨਾ, ਜਦੋਂ ਨਾ ਫਿਰ ਇਸ ਚੀਜ਼ ਦਾ ਸਰਵੇ ਹੋਇਆ, ਕਈ ਕਿਸਾਨ ਭਰਾਵਾਂ ਨੇ ਆਪਣੇ ਖਾਤੇ ਨਹੀਂ ਦਿੱਤੇ ਕਿਉਂਕਿ ਉਹ ਉਸ ਪੈਸੇ ਲੈਣ ਦੇ ਇੰਟਰਸਟਡ ਨਹੀਂ ਸੀਗੇ, ਕਿਉਂਕਿ ਜਦੋਂ ਪੈਸੇ ਵੱਧ ਮਿਲਣਗੇ ਤਾਂ ਕਿਸਾਨ ਤਾਂ ਆਪ ਜਾਂਦਾ ਭੱਜ ਕੇ ਵੀ ਸਾਨੂੰ ਸਾਡੇ ਸਾਡੇ ਵਿੱਚ ਖੇਤਰ ਕਵਰ ਕਰੋ, ਸਾਨੂੰ ਪੈਸੇ ਵੱਧ ਮਿਲਣ। ਪਰ ਜਦੋਂ ਪੇਮੈਂਟ ਘੱਟ ਮਿਲਦੀ ਆ ਤਾਂ ਮੱਲੋ ਮੱਲੀ ਕਿਸਾਨ ਨੂੰ ਇਹ ਮਸਲਾ ਜੋ ਉਠਾਉਣਾ ਪੈਂਦਾ।
ਮਾਮਲਾ ਵਾ ਜਿਹੜਾ।
ਦੇਖੋ ਜੀ, ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ ਟੂ ਲੁਧਿਆਣਾ ਤੋਂ ਰੋਪੜ ਦੇ ਤਹਿਤ ਅਸੀਂ ਬਹਿਲੋਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਹਾਂ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ as per act right to fair compensation ਜਿਹੜਾ ਐਕਟ ਹੈਗਾ ਵੇ ਦੋ ਹਜ਼ਾਰ ਤੇਰਾਂ ਦੇ ਅਨੁਸਾਰ ਆਪਾਂ ਸੱਠ ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ, ਮਾਲਕੀ ਉਹਨਾਂ ਦੀ ਹੋ ਜਾਂਦੀ ਹੈ। ਉਸ ਸੰਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਹਾਂ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ, ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ, ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਗਾਇਆ ਸੀਗਾ, ਸਾਰਿਆਂ ਨੂੰ ਜੇ ਇੱਕ ਚੈੱਕ ਲਿਸਟ ਦੇ ਦਿੱਤੀ ਸੀ ਜਿਸ ਅਨੁਸਾਰ ਜੋ ਜੋ ਰੈਲੇਵੈਂਟ ਡਾਕੂਮੈਂਟ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ। ਮੇਰੇ ਕੋਲ ਪੰਦਰਾਂ ਕੁ ਫਾਈਲਾਂ ਜਿਹੜੀਆਂ ਕੱਲ੍ਹ ਜਾਂ ਪਰਸੋਂ ਮੇਰੇ ਕੋਲ ਆ ਗਈਆਂ, ਇਹਨਾਂ ਨੇ ਕਿਸਾਨ ਭਰਾਵਾਂ ਨੇ ਦਿੱਤੀਆਂ, ਮੈਂ ਉਹਨਾਂ ਦੇ ਵਿਦਇਨ ਪੰਦਰਾਂ ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ। ਤੇ ਕਬਜ਼ਾ ਅਸੀਂ ਅੱਜ ਲੈਣ ਆਏ ਹਾਂ। ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪੋਜੈਸ਼ਨ ਲਿਆ ਜਾਵੇ। ਉਸ ਲੜੀ ਤਹਿਤ ਅਸੀਂ ਮਾਨਯੋਗ ਹੁਕਮ ਨਾਲ
ਐਸਡੀਐਮ ਸਾਹਿਬ, ਗੱਲ ਕਰੀਏ, ਤੁਸੀਂ ਆਏ ਹੋ ਕਬਜ਼ਾ ਲੈਣ ਵਾਸਤੇ, ਕਿਸਾਨ ਵਿਰੋਧ ਕਰ ਰਹੇ ਨੇ, ਕਿਉਂ ਕਰ ਰਹੇ ਨੇ ਜੀ? ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ, ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨਹੀਂ, ਨੰਬਰ ਨਹੀਂ ਦਿੱਤਾ, ਕੋਈ ਖਾਤੇ ਨਹੀਂ ਦਿੱਤੇ, ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣ ਆ ਗਏ।
ਮੈਂ ਮੈਂ ਵੇਖੋ ਬਹਿਲੋਲਪੁਰ ਦੀ ਗੱਲ ਕਰਾਂ, ਪੋਤ ਦੀ ਗੱਲ ਕਰਾਂ, ਨੱਬੇ ਪਰਸੈਂਟ ਲੋਕਾਂ ਨੇ ਪੈਸੇ ਚੱਕ ਲਏ ਹੋਏ ਨੇ। ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ, ਦੋ ਪਿੰਡਾਂ ਦੇ ਅੱਗੇ ਅਸੀਂ ਚੱਲਦੇ ਰਵਾਂਗੇ ਹੌਲੀ ਹੌਲੀ ਕਰਕੇ। ਪੈਸੇ ਚੁੱਕਣਾ ਨਾ ਚੁੱਕਣਾ ਕਿਸਾਨ ਦੀ ਮਰਜ਼ੀ ਹੈ, ਅਸੀਂ ਬੇਨਤੀ ਕਰ ਸਕਦੇ ਵੀ ਆਪਣੀ ਫਾਈਲ ਜਮ੍ਹਾਂ ਕਰਾਓ। ਜਿਵੇਂ ਮੇਰੇ ਕੋਲ ਪੰਦਰਾਂ ਫਾਈਲਾਂ ਕੈਂਪ ਲਾਇਆ ਸੀ, ਵੀਹ ਫਾਈਲਾਂ ਮੇਰੇ ਕੋਲ ਆ ਵੀ ਗਈਆਂ ਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ, ਸੱਠਾਂ ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ। ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੀ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ, ਜਿਵੇਂ ਸੜਕਾਂ ਬਣਾਉਣੀਆਂ, ਹਸਪਤਾਲ ਬਣਾਉਣੇ ਆ, ਕੋਈ ਰੋਡ ਬਣਾਉਣੀ ਹੈ, ਉਹਦੇ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ, ਰੋਕ ਨਹੀਂ ਲੱਗ ਜਾ ਸਕਦੀ। ਹਾਂ, ਜਿਹੜੇ ਕਿਸਾਨ ਭਰਾਵਾਂ ਦਾ ਕੁਝ ਰੋਸ ਹੈਗਾ, ਉਹਨਾਂ ਨੂੰ ਪੈਸੇ ਘੱਟ ਮਿਲੇ ਨੇ, ਉਹ ਆਰਬੀਟਰੇਟਰ ਕੋਲ ਜਾ ਕੇ ਆਪਣਾ ਹਨਾਸਮੈਂਟ ਦਾ ਕੇਸ ਲਗਾ ਸਕਦੇ ਨੇ। ਜੋ ਵੀ ਆਰਬੀਟਰੇਟਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ। ਫਿਲਹਾਲ ਜੋ ਅਵਾਰਡ ਹੋਇਆ ਵੇ ਉਸ ਅਨੁਸਾਰ ਆਪਣੀਆਂ ਫਾਈਲਾਂ ਲਾਉਣ। ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਬੇਨਤੀ ਕਰਦਾ ਵਾਂ, ਆਪਣੀਆਂ ਆਪਣੀਆਂ ਫਾਈਲਾਂ ਲਾਉਣ, ਉਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ।
ਸਰ, ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ?
ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ ਉਨਤਾਲੀ ਪਿੰਡ ਆ ਜਾਣੇ ਜੀ ਪੈਕੇਜ ਟੂ ਦੇ ਵਿੱਚ। ਬਹਿਲੋਲਪੁਰ ਦੀ ਗੱਲ ਕਰੀਏ ਤਾਂ ਪੁਆਇੰਟ ਸੱਤ ਪੰਜ ਕਿਲੋਮੀਟਰ ਹੈਗਾ ਤੇ then ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ ਦੋ ਕਿਲੋਮੀਟਰ ਉਹ ਵੀ ਏਰੀਆ ਹੈਗਾ। ਅੱਜ ਅਸੀਂ ਇਹ ਦੋ ਪਿੰਡਾਂ ਦੇ ਪੋਜੈਸ਼ਨ ਲੈ ਰਹੇ ਹਾਂ, ਫਿਰ ਹੌਲੀ ਹੌਲੀ ਆਪਾਂ ਅੱਗੇ ਪੋਜੈਸ਼ਨ ਲੈਂਦੇ ਰਵਾਂਗੇ।
ਸਰ, ਜਿਹੜਾ ਰੜਕਾ ਲੱਗਿਆ, ਕਿਸਾਨ ਜਿਹੜਾ ਰੋਕ ਰਹੇ ਨੇ, ਬਲੋਲਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈਗਾ?
ਵੇਖੋ ਜੀ, ਅੱਜ ਸ਼ੁਰੂਆਤ ਅਸੀਂ ਬਹਿਲੋਲਪੁਰ ਤੋਂ ਕੀਤੀ ਹੈ। ਅਸੀਂ ਪਹਿਲੋਂ ਉਹਨਾਂ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ। ਸੋ ਬਹਿਲੋਲਪੁਰ ਪੁਆਧ ਦੇ ਵਿੱਚ ਮੈਕਸਿਮਮ ਲੋਕਾਂ ਨੇ ਪੈਸੇ ਲਏ, ਇੱਕ ਦੋ ਕਿਸਾਨਾਂ ਨੇ ਜਿਹੜੇ ਪੈਸੇ ਨਹੀਂ ਲਏ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆਪਣੀ ਫਾਈਲ ਲਾਉਣ ਤੇ ਮੇਰੇ ਕੋਲ ਆਪਣੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੈਸੇ ਲੈ ਜਾਣ।